ਇੱਕ ਨਹੀਂ ਹੈਗੇ। ਆਹ ਤਮਾਕੂ ਦੀਆਂ ਪੁੜੀਆਂ ਦਾ ਪੱਤਾ ਛਾਪ ਜਿਹਨੂੰ ਕਿਹਾ ਜਾਂਦਾ ਹੈ, ਕਿੰਨੇ ਹੀ ਇੱਕ ਪੈਕਟ ਉੱਧਰ ਦਿਖਾਇਆ, ਦੋ ਬੀੜੀਆਂ ਪੀਂਦੇ ਆ, ਤਮਾਕੂ ਖਾਂਦੇ ਆ। ਜ਼ਰੂਰ ਦੱਸਿਓ ਕਿ ਜਠੇਰਿਆਂ ਦੇ ਇਹ ਕੰਮ ਚੰਗੇ ਆ ਕਰਨੇ ਕਿ ਮਾੜੇ ਆ ਨਾ, ਜ਼ਰੂਰ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਜਿਨ੍ਹਾਂ ਦੇ ਹਰ ਇੱਕ ਦੇ ਜਠੇਰੇ ਹੁੰਦੇ, ਇੱਦਾਂ ਨਹੀਂ ਕਿ ਨਹੀਂ ਆ, ਹਰ ਇੱਕ ਦੇ ਜਠੇਰੇ ਹੁੰਦੇ ਆ। ਤੇ ਇਹ ਦੇਖੋ ਹਾਲਾਤ ਇੱਥੇ ਦੇ, ਇਹ ਦੇਖੋ ਕੋਲ ਹੀ ਜਠੇਰੇ ਆ, ਜਠੇਰਿਆਂ ਦਾ ਸਥਾਨ ਆ ਤੇ ਕੋਲ ਹੀ ਇਹ ਕੰਮ ਕੀਤਾ ਜਾਂਦਾ। ਤੇ ਇਹ ਕਿੱਥੇ ਦੀ ਮਤਲਬ ਕਿ ਹੈਗਾ ਕਿ ਇੱਦਾਂ ਕੰਮ ਕਿੱਥੇ ਹੁੰਦੇ ਆ, ਜ਼ਰੂਰ ਦੱਸਿਓ। ਤੇ ਤਮਾਕੂ ਖਾਣੇ, ਸ਼ਰਾਬਾਂ ਪੀਣੀਆਂ, ਹੈ ਨਾ। ਤੇ ਇਹ ਦੇਖੋ ਇਹਦਾ ਡਾਇਰੈਕਟ ਲਗਾਇਆ ਹੋਇਆ। ਤੇ ਲੋ ਜੀ, ਇਹ ਤਾਸ਼ਾਂ ਆ। ਇਹ ਕੀ ਆ?
ਇਹ ਡੱਬੀਆਂ ਪਈਆਂ।
ਇਹ ਕਿੱਦਾਂ ਤਾਸ਼ਾਂ ਆ? ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ ਰੀਹਲ ਜਠੇਰਿਆਂ ਦੇ। ਤੇ ਜਦੋਂ ਇੱਥੇ ਆ ਕੇ ਦੇਖਿਆ ਅਜੀਬ ਜਿਹੀ ਚੀਜ਼, ਉਹ ਵੀ ਤੁਹਾਨੂੰ ਦਿਖਾਵਾਂਗੇ। ਜਠੇਰਿਆਂ ਦੇ ਆਏ ਹਾਂ, ਆਏ ਕਿੱਥੇ ਆ? ਜੇਜੋਂ ਤੋਂ ਅੱਗੇ ਆ, ਲਾਲੋਵਾਲ ਤੋਂ ਅੱਗੇ ਸਿੰਗੇ, ਉੱਥੇ ਆਏ ਹਾਂ ਅਸੀਂ ਅੱਜ ਜਠੇਰਿਆਂ ਦੇ। ਤੇ ਦੀਵਾਲੀ ਨੂੰ 2 ਦਿਨ ਰਹਿੰਦੇ ਆ ਤੇ ਚਲੋ ਹੈ ਨਾ ਅਸੀਂ ਆਏ ਹਾਂ ਹੈ ਨਾ ਤੇ ਮੱਥਾ ਟੇਕਣ। ਤੇ ਅੱਜ ਜੋ ਅਸੀਂ ਇੱਥੇ ਦੇਖਿਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਤਾ ਨਹੀਂ ਕਿ ਸਾਰਿਆਂ ਦੇ ਜਠੇਰਿਆਂ ਦੇ ਇਹ ਕੰਮ ਹੁੰਦੇ ਆ ਕਿ ਇੱਥੇ ਹੀ ਇਹ ਰੀਹਲ ਗੋਤੀਆਂ ਦੇ ਜਠੇਰਿਆਂ ਦੇ ਹੁੰਦੇ ਪਏ ਆ, ਇਹ ਤੇ ਹੁਣ ਬਈ ਪਤਾ ਨਹੀਂ ਸਾਨੂੰ ਹੈਗਾ, ਪਰ ਉਹ ਤੁਹਾਨੂੰ ਸਾਰਾ ਜ਼ਰੂਰ ਦਿਖਾਵਾਂਗੇ ਜੋ ਇੱਥੇ ਕੰਮ ਹੁੰਦਾ ਪਿਆ ਆ। ਤੇ ਡਰਿੰਕ ਕੀਤੀ ਜਾਂਦੀ ਆ ਹੈ ਨਾ ਜਠੇਰਿਆਂ ਦੇ ਬਹਿ ਕੇ। ਮੈਨੂੰ ਨਹੀਂ ਪਤਾ ਕਿ ਹਰ ਇੱਕ ਜਠੇਰਿਆਂ ਦੇ ਇੱਦਾਂ ਡਰਿੰਕ ਕੀਤੀ ਜਾਂਦੀ ਆ ਕਿ ਇੱਥੇ ਚੱਲਦਾ ਪਿਆ, ਸਿਗਰਟਾਂ ਵਗੈਰਾ ਪੀਤੀਆਂ ਜਾਂਦੀਆਂ, ਡਰਿੰਕ ਹੁੰਦੀ ਆ, ਜੂਏ ਖੇਡੇ ਜਾਂਦੇ ਆ, ਹੈ ਨਾ। ਉਹ ਤੁਹਾਨੂੰ ਸਾਰਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਿ ਜੋ ਅੱਜ ਚੀਜ਼ ਅਸੀਂ ਦੇਖੀ ਆ, ਮੈਨੂੰ ਨਹੀਂ ਪਤਾ ਕਿ ਹੋਰ ਜਠੇਰਿਆਂ ਦੇ ਹੁੰਦਾ ਕਿ ਇੱਥੇ ਤਾਂ ਕੋਈ ਪੁੱਛਣ ਗਿੱਛਣ ਵਾਲਾ ਵੀ ਨਹੀਂ ਇੱਥੇ ਹੈਗਾ ਖਰੇ। ਸ਼ਾਇਦ ਕਿ ਮਤਲਬ ਕਿ ਇੱਕ ਸੁੰਨਸਾਨ ਜਗ੍ਹਾ 'ਚ ਕਰਕੇ ਜਠੇਰੇ ਤਾਂ ਆ ਇੱਥੇ। ਤੇ ਜ਼ਰੂਰ ਦੱਸਿਓ ਕਿ ਤੁਹਾਡੇ ਵੀ ਸਾਰਿਆਂ ਦੇ ਜਠੇਰਿਆਂ ਦੇ ਇਹ ਕੰਮ ਹੁੰਦਾ ਕਿ ਇਹ ਜ਼ਰੂਰ ਇੱਥੇ ਰੀਹਲ ਗੋਤੀਆਂ ਦੇ ਜਠੇਰਿਆਂ ਦੇ ਹੁੰਦਾ ਹੈ ਨਾ। ਤੇ ਅਜੀਬ ਜਿਹੀ ਅੱਜ ਇੰਨਾ ਚਿਰ ਤੋਂ ਅੱਜ ਪਹਿਲੀ ਵਾਰ ਇੱਦਾਂ ਹਰਕਤ ਦੇਖੀ, ਅੱਗੇ ਤਾਂ ਕਦੀ ਅਸੀਂ ਆਏ ਨਹੀਂ ਹੈਗੇ। ਤੇ ਅੱਜ ਪਹਿਲੀ ਵਾਰ ਇੱਦਾਂ ਮਤਲਬ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਆਏ ਹਾਂ ਤੇ ਉਹ ਕਾਫੀ ਟਾਈਮ ਬਾਅਦ ਆਏ ਹਾਂ ਦੀਵਾਲੀ 'ਤੇ ਤਾਂ। ਤੇ ਅਸੀਂ ਜੋ ਚੀਜ਼ ਇੱਥੇ ਦੇਖੀ ਆ ਉਹ ਵੀ ਇੱਥੇ ਰੀਹਲ ਗੋਤੀਆਂ ਦੇ ਜਠੇਰਿਆਂ ਦੇ ਕਿ ਇੱਥੇ ਜੂਏ ਖੇਡੇ ਜਾਂਦੇ, ਡਰਿੰਕ ਹੁੰਦੀਆਂ ਆ ਨਾ। ਤੇ ਜ਼ਰੂਰ ਕਮੈਂਟਾਂ 'ਚ ਦੱਸਿਓ ਕਿ ਸਾਰਿਆਂ ਦੇ ਜਠੇਰਿਆਂ ਦੇ ਤਾਂ ਜਿਹੜੇ ਇੱਥੇ ਇਹ ਹਰਕਤ ਕਰਦੇ ਆ, ਇਹਨਾਂ ਦੇ ਘਰ ਜਾ ਕੇ ਇੱਦਾਂ ਦੀ ਹਰਕਤ ਕੀਤੀ ਜਾਵੇ, ਇਹਨਾਂ ਦੇ ਜਠੇਰਿਆਂ ਦੇ ਇੱਦਾਂ ਦੀ ਹਰਕਤਾਂ ਕੀਤੀ ਜਾਣ, ਕਿੱਦਾਂ ਦਾ ਲੱਗੂਗਾ? ਜ਼ਰੂਰ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿ ਇਹ ਕੰਮ ਸਹੀ ਕੀਤਾ ਕਿ ਗਲਤ ਕੀਤਾ ਆ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੀਓ।
ਤਮਾਕੂ ਦੀਆਂ ਪੁੜੀਆਂ ਪਈਆਂ, ਬੀੜੀਆਂ ਸਿਗਰਟਾਂ ਪਈਆਂ।
ਆਹ ਦੇਖੋ ਜੀ, ਆਹ ਇਹ ਆ ਦੇਖੋ, ਇੱਧਰ ਜਠੇਰੇ ਆ। ਇਹ ਦੇਖੋ, ਇਹ ਰੀਹਲ ਗੋਤੀਆਂ ਦੇ ਜਠੇਰੇ ਆ। ਜਠੇਰਿਆਂ ਦੇ ਨਾਲ ਹੀ ਆਹ ਬਰਾਂਡੇ ਦੇ ਉੱਤੇ, ਇਹ ਦੇਖੋ, ਇਹ ਬਰਾਂਡੇ ਦੇ ਵਿੱਚ ਬੱਲਬ ਲਗਾਇਆ ਹੋਇਆ ਆ, ਡਾਇਰੈਕਟ ਲਗਾਇਆ।
ਡਾਇਰੈਕਟ ਲਾਇਆ। ਉਹ ਤਾਂ ਬੰਦ ਕਰ ਦਿੱਤਾ, ਉੱਥੇ ਉਹ ਲੱਗਾ ਆ, ਬੋਰਡ ਲੱਗਾ ਆ।
ਹੈ ਨਾ। ਤੇ ਦੇਖੋ, ਆਹ ਪੱਲੀ ਵਿਛਾਈਆਂ ਹੋਈਆਂ ਚ ਆਹ ਤਰਪਾਲ ਜਿਹੀ, ਤੇ ਇਹਦੇ ਉੱਤੇ ਦੇਖੋ ਇੱਥੇ ਨਾ ਇਹ ਪੱਤਾ ਵੀ ਪਿਆ ਆ। ਇੱਥੇ ਖੇਡਿਆ ਜਾਂਦਾ ਜੂਆ, ਦੇਖੋ ਪੱਤਾ ਪਿਆ ਆ, ਹੈ ਨਾ। ਤੇ ਜ਼ਰੂਰ ਇਹ ਚੀਜ਼ ਨੂੰ ਦੱਸਿਓ ਕਿ ਕਿੱਥੇ ਕਿੱਥੇ ਇੱਦਾਂ ਦੇ ਕੰਮ ਹੁੰਦੇ ਆ ਨਾ। ਤੇ ਆਹ ਦੇਖੋ ਤਮਾਕੂ, ਹੈ ਨਾ, ਤੇ ਆਹ ਸਿਗਰਟਾਂ ਪਈਆਂ ਆ। ਤੇ ਇਹ ਦੇਖੋ।
ਆਹ ਪਈਆਂ ਇੱਧਰ, ਆਹ ਡੱਬੀਆਂ ਦੇ ਤਾਸ਼ਾਂ ਪਈਆਂ।
ਅੱਛਾ, ਤਾਸ਼ ਨੂੰ ਅੱਗ ਲਾ ਦੇਵੇ। ਆਹ ਦੇਖੋ, ਇਹਦੇ ਵਿੱਚ ਆਹ ਦੇਖੋ ਡਰਿੰਕ, ਇਹ ਦੇਖੋ ਥੱਲੇ ਹੋਈ ਪਈ ਹੈ ਹੁਣ। ਇਹ ਆਹ ਦੇਖੋ, ਆਹ ਦੇ ਪੀਲੀ ਪੀਲੀ ਹੋਈ ਪਈ ਹੈ ਤੇ ਪਤਾ ਲੱਗਦਾ ਕਿ ਇਹ ਦੇਖੋ, ਇਹਦੇ ਇੱਧਰ ਵੀ ਇਹ ਆਹ ਦੇਖੋ, ਇਹ ਗਲਾਸੀਆਂ 'ਚ ਇੱਥੇ ਮਤਲਬ ਕਿ ਡਰਿੰਕ ਵੀ ਪੀਤੀਆਂ ਜਾਂਦੀਆਂ ਹੈ ਨਾ। ਆਹ ਦੇਖੋ, ਆਹ ਦੇ ਪੱਤੇ ਇੱਧਰ ਵੀ ਪਏ ਹੋਏ ਆ, ਇਹ ਸਿਗਰਟਾਂ ਵਗੈਰਾ, ਇਹ ਦੇਖੋ, ਇਹ ਦੇਖੋ। ਤੇ ਜ਼ਰੂਰ ਦੱਸਿਓ, ਇੱਥੇ ਤੇ ਮੈਂ ਇੱਕ ਨਹੀਂ ਹੈਗੇ ਆ ਤਮਾਕੂ ਦੀਆਂ ਪੁੜੀਆਂ ਦੇ ਪੱਤਾ ਛਾਪ ਜਿਹਨੂੰ ਕਿਹਾ ਜਾਂਦਾ ਹੈ, ਕਿੰਨੇ ਹੀ ਇੱਕ ਪੈਕਟ ਉੱਧਰ ਦਿਖਾਇਆ, ਦੋ ਬੀੜੀਆਂ ਪੀਂਦੇ ਆ, ਤਮਾਕੂ ਖਾਂਦੇ ਆ। ਜ਼ਰੂਰ ਦੱਸਿਓ ਕਿ ਜਠੇਰਿਆਂ ਦੇ ਇਹ ਕੰਮ ਚੰਗੇ ਆ ਕਰਨੇ ਕਿ ਮਾੜੇ ਆ ਨਾ। ਜ਼ਰੂਰ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਜਿਨ੍ਹਾਂ ਦੇ ਹਰ ਇੱਕ ਦੇ ਜਠੇਰੇ ਹੁੰਦੇ, ਇੱਦਾਂ ਨਹੀਂ ਕਿ ਨਹੀਂ ਆ, ਹਰ ਇੱਕ ਦੇ ਜਠੇਰੇ ਹੁੰਦੇ ਆ। ਤੇ ਇਹ ਦੇਖੋ ਹਾਲਾਤ ਇੱਥੇ ਦੇ, ਇਹ ਦੇਖੋ ਕੋਲ ਹੀ ਜਠੇਰੇ ਆ, ਜਠੇਰਿਆਂ ਦਾ ਸਥਾਨ ਆ ਤੇ ਕੋਲ ਹੀ ਇਹ ਕੰਮ ਕੀਤਾ ਜਾਂਦਾ। ਤੇ ਇਹ ਕਿੱਥੇ ਦੀ ਮਤਲਬ ਕਿ ਹੈਗਾ ਕਿ ਇੱਦਾਂ ਕੰਮ ਕਿੱਥੇ ਹੁੰਦੇ ਆ, ਜ਼ਰੂਰ ਦੱਸਿਓ। ਤੇ ਤਮਾਕੂ ਖਾਣੇ, ਸ਼ਰਾਬਾਂ ਪੀਣੀਆਂ, ਹੈ ਨਾ। ਤੇ ਇਹ ਦੇਖੋ, ਇਹਦਾ ਡਾਇਰੈਕਟ ਲਗਾਇਆ ਹੋਇਆ। ਤੇ ਲੋ ਜੀ, ਇਹ ਤਾਸ਼ਾਂ ਆ। ਇਹ ਕੀ ਆ?
ਇਹ ਡੱਬੀਆਂ ਪਈਆਂ।
ਇਹ ਕਿੱਦਾਂ ਤਾਸ਼ਾਂ ਆ? ਇਹ ਦੇਖੋ ਜੀ, ਖੁਦ ਆਹ ਦੇਖੋ, ਆਹ ਇੱਥੇ ਜੂਏ ਖੇਡੇ ਜਾਂਦੇ ਆ। ਲੋ ਜੀ, ਆਹ ਖੋਲੋ, ਭੰਨੋ, ਖੋਲੋ। ਪੁੱਠੇ ਕੰਮ ਲੋਕਾਂ ਨੇ ਦੱਸੇ। ਇਹ ਦੇਖੋ ਜੀ, ਇਹ ਕਿਹਨਾਂ ਦੇ ਜਠੇਰਿਆਂ ਦੇ ਬਹਿ ਕੇ ਇੱਦਾਂ ਦੇ ਕੰਮ ਕੀਤੇ ਜਾਂਦੇ, ਜ਼ਰੂਰ ਦੱਸਿਓ ਕਿ ਇੱਥੇ ਤਾਸ਼ਾਂ ਖੇਡ ਕੇ ਜੂਏ ਖੇਡੇ ਜਾਂਦੇ ਆ। ਇਹ ਖੇਡੇ ਕਿੱਥੇ ਜਾਂਦੇ ਆ? ਸਿੰਗਿਆਂ ਦੇ ਵਿੱਚ, ਰੀਹਲ ਗੋਤੀ ਜਠੇਰਿਆਂ ਦੇ ਖੇਡੇ ਜਾਂਦੇ ਆ। ਤੇ ਇੱਦਾਂ ਦਾ ਕੰਮ ਕਿੱਥੇ ਹੁੰਦਾ ਆ ਕਿ ਇੱਦਾਂ ਦੇ ਕੰਮ ਹੁੰਦੇ ਆ, ਹੈ ਨਾ?
ਜਿੰਨੀ ਛੇਤੀ ਹੋ ਸਕਦਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਇਹੋ। ਤੇ ਆਹ ਕੁਛ ਅਸੀਂ ਇੱਥੇ ਅੱਜ ਦੀਵਾਲੀ ਤੇ ਆ ਕੇ ਜਠੇਰਿਆਂ ਦੇ ਦੇਖ ਕੇ ਜਾਂਦੇ ਆ।
2 ਦਿਨ ਪਹਿਲਾਂ ਹਜੇ।
ਕਹਿੰਦੇ ਆ ਸਾਡੇ ਉੱਤੇ ਪੁੱਠੀਆਂ ਪੈਂਦੀਆਂ, ਫਿਰ ਪੁੱਠੀਆਂ ਨਹੀਂ ਪੈਂਦੀਆਂ ਤੇ ਪੁੱਠੀਆਂ ਕੀ ਪਾਊਗੇ? ਫਿਰ ਪਰਮਾਤਮਾ ਕਿੱਥੇ ਗਿਆ? ਪਰਮਾਤਮਾ ਦੇ ਇਹਨਾਂ ਲੋਕਾਂ ਨੇ ਵੇਚ ਕੇ ਖਾ ਲਿਆ।
ਲੋ ਜੀ, ਇੱਥੇ ਦੇਖੋ ਲਾਈਟ।
ਜੇ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਏਦਾਂ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਜਾਂ ਜਠੇਰੇ ਹੋਣ, ਉੱਥੇ ਇਹ ਕੰਮ ਕੀਤਾ ਜਾਵੇ।
ਉਹ ਇਹ ਜਿਹੜੇ ਲੋਕ ਇੱਥੇ ਇਹ ਕੰਮ ਕਰਦੇ, ਇਹਨਾਂ ਦੇ ਜਠੇਰਿਆਂ ਦੇ ਇਹ ਕੰਮ ਕੀਤੇ ਜਾਣ ਤੇ ਇਹਨਾਂ ਦਾ ਕਿੰਨਾ ਦਰਦ ਹੋਊਗਾ ਨਾ। ਤੇ ਜ਼ਰੂਰ ਇਸ ਚੀਜ਼ 'ਤੇ ਬੋਲਿਓ ਕਿ ਹਾਂ ਬਈ ਗਲਤ ਕੀਤਾ ਕਿ ਸਹੀ ਕੀਤਾ। ਦੀਵਾਲੀ ਨੂੰ 2 ਦਿਨ ਪਏ ਆ, ਉਹ ਵੀ ਸਾਡਾ ਅਚਾਨਕ ਹੀ ਬਣ ਗਿਆ ਕਿਉਂਕਿ ਆ ਨਹੀਂ ਹੋਇਆ ਸੀ ਕਾਫੀ ਟਾਈਮ ਤੋਂ ਸਾਡੇ ਕੋਲ, ਅਤੇ ਫਿਰ ਅੱਜ ਆਏ ਹਾਂ ਅਸੀਂ ਮੱਥਾ ਟੇਕਣ। ਅਤੇ ਇਹ ਦੇਖੋ ਨਾ, ਅਤੇ ਇਹ
ਅੱਗੇ ਅਸੀਂ ਦੀਵਾਲੀ ਦੇ ਮੱਥਾ ਟੇਕਣ ਆਈਦਾ ਸੀਗਾ, ਲੇਕਿਨ ਪਿਛਲੇ ਸਾਲ ਤੱਕ ਨਹੀਂ ਆਇਆ ਗਿਆ, ਪਰ ਐਤਕੀ ਅਸੀਂ ਆਏ ਤਾਂ ਆਹ ਕੁਛ ਇੱਥੇ ਦੇਖਣ ਨੂੰ ਮਿਲਦਾ ਪਿਆ।
ਅਸੀਂ 2-4 ਸਾਲ ਨਹੀਂ ਆਏ ਅਸੀਂ।
ਆਹ ਤਮਾਕੂ ਦੀਆਂ ਪੁੜੀਆਂ ਆਹ ਦੇਖੋ, ਆਹ
ਹਾਂ, 2-4 ਸਾਲ ਨਹੀਂ ਆਏ ਗੇ। ਬਾਕੀ ਇਹ ਦੇਖੋ, ਆਹ ਚੁੰਨੀਆਂ ਵੀ ਆ, ਵੀ ਕੰਮ ਗਲਤ ਹੀ ਆ, ਥੱਲੇ ਸੁੱਟੀਆਂ ਜੇ ਚਾੜਦੇ ਆ ਤੇ ਇਹਨੂੰ ਉਤਾਰ ਦਿਓ ਕਿਤੇ ਜਾਂ ਕੁਛ ਵੀ ਹੈ ਨਾ। ਤੇ
ਆਹ ਕੋਲ ਇੱਥੇ ਆਹ ਕੋਲ ਭੋਲੇ ਸ਼ੰਕਰ ਦੀ ਫੋਟੋ ਲੱਗੀ ਵਾ। ਤੁਸੀਂ ਇੱਥੇ ਸਿਗਰਟਾਂ ਪੀਂਦੇ ਆ ਜਾਂ ਕੁਛ ਕਰਦੇ ਆ। ਆਹ ਦੇਖੋ ਤੁਸੀਂ, ਉਹ ਕੰਧ ਗੰਦੀ ਆ, ਤੁਸੀਂ ਘੱਟ ਤੋਂ ਘੱਟ ਆਪਣੇ ਖੋਪਰ ਨੂੰ ਮਾਰੋ ਮੱਥਾ ਵੀ ਇਹਨੂੰ ਕੰਧ ਨੂੰ ਸਾਫ਼ ਕਰ ਲਓ। ਇੱਥੇ ਤਾਸ਼ਾਂ ਤੁਸੀਂ ਜ਼ਰੂਰ ਖੇਡਦੇ ਆ।
ਤੇ ਜ਼ਰੂਰ ਇਹ ਜ਼ਰੂਰ ਚੀਜ਼ ਦੱਸਿਓ ਕਿ ਇਹਨਾਂ ਦੇ ਜਠੇਰਿਆਂ ਦੇ ਇੱਦਾਂ ਜੇ ਉਹ ਵੀ ਜਠੇਰਿਆਂ ਦੇ ਕੋਲ ਬਹਿ ਕੇ ਇੱਦਾਂ ਦੇ ਕੰਮ ਇੱਥੇ ਜੂਏ ਖੇਡੇ ਜਾਂਦੇ ਆ। ਪਤਾ ਹੈ ਸਾਨੂੰ, ਅੱਗੇ ਵੀ ਅਸੀਂ ਦੀਵਾਲੀ ਨੂੰ ਜਦੋਂ ਆਉਂਦੇ ਹੁੰਦੇ ਸੀ ਤਾਂ ਉਹ ਤਾਂ ਚਲੋ ਉਹ ਬਾਹਰ ਖੇਡੇ ਜਾਂਦੇ ਸੀ, ਉਹ ਪਰੇ ਜਠੇਰਿਆਂ ਤੋਂ ਕਾਫੀ ਦੂਰ, ਉਹ ਤਾਂ ਸਾਨੂੰ ਨਹੀਂ ਲੱਗਦਾ ਸੀ। ਅੱਗੇ ਵੀ ਅਸੀਂ 2-4 ਸਾਲ ਨਹੀਂ ਆਇਆ ਗਿਆ ਹੈਗਾ ਅਤੇ ਇਸ ਵਾਰ ਆਏ ਹਾਂ ਅਸੀਂ। ਅਤੇ ਦੇਖੋ ਇਹ ਬੱਲਬ ਲਾਏ ਆ ਅਤੇ ਜੂਆ ਖੇਡਿਆ ਜਾਂਦਾ ਇੱਥੇ ਨਾ, ਡਰਿੰਕ ਕੀਤੀ ਜਾਂਦੀ ਹੈ ਨਾ। ਅਤੇ ਬਹੁਤ ਮਨ ਨੂੰ ਇਸ ਨੂੰ ਚੀਜ਼ ਨੂੰ ਦੇਖ ਕੇ ਬੜਾ ਹੋਇਆ ਕਿ ਹੈਂ ਦੱਸੋ ਤਾਂ ਜਠੇਰਿਆਂ ਦੇ ਕਿਹਦੇ ਇੱਦਾਂ ਇਹ ਕੰਮ ਕੀਤੇ ਜਾਂਦੇ, ਪੱਤਾ ਛਕ ਤੰਬਾਕੂ ਖਾਂਦੇ ਆ ਤੁਸੀਂ, ਡਰਿੰਕ ਕਰਦੇ ਇੱਥੇ। ਆ ਦੇਖੋ ਪਾਣੀ ਦੀਆਂ ਬੋਤਲਾਂ ਪਈਆਂ ਆ, ਦੂਜੀਆਂ ਬੋਤਲਾਂ ਹੈ ਨਹੀਂ, ਸਿਰਫ ਪਾਣੀ ਦੀਆਂ ਬੋਤਲਾਂ ਆ। ਅਤੇ ਇੱਦਾਂ ਦੇ ਕੰਮ ਕਿੱਥੇ ਕੀਤੇ ਜਾਂਦੇ ਹਨ? ਅਤੇ ਜ਼ਰੂਰ ਦੱਸਿਓ। ਪੱਤੇ ਵੀ ਸੁੱਟੇ ਹੋਏ ਆ ਅਤੇ ਇੱਥੇ ਪੱਤੇ ਵੀ ਪਏ ਹੋਏ ਆ ਨਾ। ਇੱਥੋਂ ਡਾਇਰੈਕਟ ਲਾਈਟ ਲਾਈ ਹੋਈ ਆ, ਡਾਇਰੈਕਟ ਲਾਈਟ ਵਾ ਇਹ, ਡਾਇਰੈਕਟ ਵਾਲਾ ਬੋਰਡ ਵਾ ਜਿਹੜਾ ਲਗਾਇਆ ਹੋਇਆ ਇੱਥੇ ਦੀ ਲਾਈਟ ਦਾ, ਅਤੇ ਉੱਥੋਂ ਆ ਬੱਲਬ ਲਗਾਇਆ ਹੋਇਆ ਹੈ ਨਾ। ਅਤੇ ਦੱਸੋ, ਅਤੇ ਜ਼ਰੂਰ ਇਸ ਚੀਜ਼ 'ਤੇ ਦੇਖਿਓ, ਦੱਸਿਓ ਕਿ ਇਹ ਕਿੱਥੇ ਇੱਦਾਂ ਦੇ ਕੰਮ ਕੀਤੇ ਜਾਂਦੇ ਆ ਨਾ, ਇੱਦਾਂ ਦੇ ਹਾਲਾਤ ਕਿੱਥੇ ਹੈਗੇ ਆ। ਲਓ ਜੀ, ਸੁਣੀਦਾ ਸੀ ਇਸ ਚੀਜ਼ ਨੂੰ ਅਤੇ ਅੱਜ ਤਾਂ ਦੇਖ ਵੀ ਲਈ ਕਿ ਹਾਂ ਵੀ ਇੱਦਾਂ ਵੀ ਹੁੰਦਾ ਹੈ, ਪਰ ਖੇਡਦੇ ਆ ਲੋਕ ਹੋਰ ਪਾਸੇ ਖੇਡਦੇ ਆ, ਮੈਨੂੰ ਤਾਂ ਪਤਾ ਨਹੀਂ ਕਿੱਦਾਂ ਧਾਰਮਿਕ ਜਗ੍ਹਾ 'ਤੇ ਖੇਡਣਾ ਚਾਹੀਦਾ ਕਿ ਨਹੀਂ ਹੈ ਜਾਂ ਕੁਛ ਵੀ ਹੈ ਨਾ। ਅਤੇ ਜਿਹਨਾਂ ਨੂੰ ਇਸ ਚੀਜ਼ ਦਾ ਪਤਾ ਹੋਊਗਾ ਹੈ ਨਾ, ਅਤੇ ਅੱਜ ਤਾਈਂ ਅਸੀਂ ਤਾਂ ਦੇਖਿਆ ਨਹੀਂ ਕਿਤੇ ਹੈਗਾ ਇਸ ਚੀਜ਼ ਨੂੰ। ਅਤੇ ਲਓ ਜੀ, ਔਰ ਬੱਲਬ ਵੀ ਲੱਗਾ ਆ, ਦੇਖੋ ਬੱਲਬ ਲੱਗਾ ਆ, ਬੱਲਬ ਥੱਲੇ ਵਿਛਾਈਆਂ ਹੋਈਆਂ ਆ ਉਹ ਉੱਥੇ ਬੱਲਬ ਉੱਧਰ ਭਾਵੇਂ ਜਗ੍ਹਾ 'ਤੇ ਬੱਲਬ ਹੋਵੇ ਨਾ ਹੋਵੇ, ਇੱਥੇ ਦੇਖੋ ਬੱਲਬ ਲਾ ਕੇ ਅਤੇ ਟੀਨਾਂ ਦੇ ਇੱਥੇ ਪਿਆ ਹੋਇਆ ਸ਼ੈੱਡ ਪਈ ਹੈ, ਸ਼ੈੱਡ ਦੇ ਨੀਚੇ ਬੈਠ ਕੇ ਖੇਡੇ ਜਾਂਦੇ ਆ। ਦੇਖੋ, ਅਤੇ ਤਾਸ਼ਾਂ ਖੇਡਦੇ ਆ ਨਾ, ਜੂਆ ਖੇਡਿਆ ਜਾਂਦਾ ਆ। ਇਹ ਕਿੱਥੇ ਖੇਡਿਆ ਜਾਂਦਾ? ਸਿੰਗਿਆਂ ਦੇ ਵਿੱਚ। ਇੱਦਾਂ ਦੇ ਹਾਲਾਤ ਵਾ। ਅਤੇ ਆਹ ਸਿਗਰਟਾਂ ਹੀ ਸਿਗਰਟਾਂ ਕੀਤੀਆਂ ਪਈਆਂ, ਫਿਰ ਗੰਦ ਪਾਇਆ। ਜਠੇਰਿਆਂ ਦੇ ਕੋਲ ਬੈਠ ਕੇ ਤੁਸੀਂ ਸਿਗਰਟਾਂ ਪੀਂਦੇ ਆ, ਡਰਿੰਕ ਕਰਦੇ ਆ, ਪੱਤਾ ਛਾਪ ਆ ਕੀ ਤੰਬਾਕੂ ਅਤੇ ਇੱਦਾਂ ਦੀਆਂ ਗੰਦੀਆਂ ਚੀਜ਼ਾਂ ਖਾਂਦੇ ਆ ਇੱਥੇ ਆ ਕੇ।
ਤੇ ਇਹ ਚਾਹੀਦੀਆਂ ਕਿ ਜ਼ਰੂਰ ਦੱਸਿਓ, ਇੱਦਾਂ ਕਰਨਾ ਚਾਹੀਦਾ ਹੈ? ਕਿਹੜੇ ਕਿਹੜੇ ਜਠੇਰਿਆਂ ਦੇ ਇੱਦਾਂ ਦੇ ਕੰਮ ਹੁੰਦੇ ਆ, ਤੇ ਜ਼ਰੂਰ ਕਮੈਂਟਾਂ 'ਚ ਦੱਸਿਓ, ਹੈ ਨਾ। ਆਹ ਦੇਖੋ, ਫਿਰ ਉੱਦਾਂ ਹੀ ਸਮਾਨ ਪਿਆ ਇੱਥੇ। ਆ ਲਓ, ਦੇਖੋ ਹਾਲਾਤ ਦੇਖੋ, ਆਹ ਵੀ ਦੇਖੋ ਇੱਥੇ ਕਿੱਥੇ ਤੱਕ ਆ, ਦੇਖੋ ਆਹ ਇੱਥੇ ਤੱਕ ਸਿਗਰਟਾਂ ਖਿੱਲਰੀਆਂ ਪਈਆਂ। ਦੇਖੋ ਜਗ੍ਹਾ ਦੇ, ਆਹ ਜਗ੍ਹਾ ਕੋਲ ਹੀ ਆ, ਦੇਖੋ ਜਗ੍ਹਾ ਦੇ ਕੋਲ ਤੱਕ ਸਿਗਰਟਾਂ ਖਿੱਲਰੀਆਂ ਪਈਆਂ ਆ ਤੇ, ਹੈ ਨਾ। ਤਾਂ ਦੇਖੋ ਨਾ, ਇੱਥੇ ਚੁੰਨੀਆਂ, ਅੰਦਰ ਸਤੀ ਮਾਤਾ ਦਾ ਸਥਾਨ ਵਾ ਤੇ ਉੱਥੇ ਚੁੰਨੀਆਂ ਚੜ੍ਹਦੀਆਂ। ਚਲੋ ਇੱਥੇ ਦੀ ਜੋ ਵੀ ਮਤਲਬ ਕਿ ਇੱਥੇ ਦਾ ਪੰਡਤ ਜੋ ਵੀ ਹੋਊਗਾ, ਇੱਥੇ ਸੇਵਾ ਕਰਦਾ ਜਾਂ ਕੋਈ ਰੱਖਿਆ ਹੈ ਜਿੱਦਾਂ ਵੀ ਹੈ ਨਾ। ਤੇ ਇਹ ਦੇਖੋ, ਇੱਦਾਂ ਚੁੰਨੀਆਂ ਥੱਲੇ ਸੁੱਟੀਆਂ ਹੋਈਆਂ ਚੁੰਨੀਆਂ ਆ, ਤੇ ਇਹ ਵੀ ਕਿੰਨਾ ਗਲਤ ਕੰਮ ਆ ਨਾ। ਥੱਲੇ ਤੁਸੀਂ ਸਤੀ ਮਾਤਾ ਦੀਆਂ ਚੁੰਨੀਆਂ ਜਿਹੜੀਆਂ, ਜਾਂ ਤਾਂ ਇਹਨੂੰ ਬਾਹਰ ਕਿਤੇ ਅਗਨੀ ਭੇਂਟ ਕਰ ਦਿਓ, ਅਗਨੀ ਭੇਂਟ ਨਹੀਂ ਹੁੰਦੀਆਂ ਤਾਂ ਤੁਸੀਂ ਕਿਤੇ ਤਾਰ ਦਿਓ, ਹੈ ਨਾ, ਪਾਣੀ 'ਚ। ਇੱਦਾਂ ਨਹੀਂ ਕਰਨੀ ਚਾਹੀਦੀ। ਦੇਖੋ, ਇਹ ਸੁੱਟੀਆਂ ਹੋਈਆਂ ਥੱਲੇ ਹੀ। ਇਹ ਕਿੰਨੇ ਕੁ ਚੰਗੇ ਹਾਲਾਤ ਆ ਇੱਥੇ ਦੇ, ਹੈ ਨਾ? ਤੇ ਜ਼ਰੂਰ ਦੱਸਿਓ ਇੱਦਾਂ ਕਿੰਨਾ ਕੁ ਗੰਦ ਹੁੰਦਾ ਹੈ, ਕਿਉਂਕਿ ਇੱਥੇ ਤੇ ਜਿੰਨਾ ਕੁ ਇੱਥੇ ਗੰਦ ਪਿਆ ਦੇਖਦੇ ਹਾਂ, ਜਿੰਨਾ ਕੁ ਇੱਦਾਂ ਦੇ ਹਾਲਾਤ ਦੇਖਦੇ ਹਾਂ, ਤੇ ਤੁਹਾਨੂੰ ਕੀ ਲੱਗਦਾ ਹੈ ਨਾ, ਇੱਦਾਂ ਦੇ ਕੰਮ ਹੋਣੇ ਚਾਹੀਦੇ ਆ? ਡਰਿੰਕਾਂ ਪੀਣੀਆਂ ਜਠੇਰਿਆਂ ਦੇ ਬਹਿ ਕੇ, ਔਰ ਸਿਗਰਟਾਂ ਪੀਣੀਆਂ, ਦੂਸਰਾ ਤੰਬਾਕੂ ਖਾਣੇ, ਜੂਏ ਖੇਡਣੇ, ਕਿੱਥੇ ਦੀ ਇਹੋ ਸਿਆਣਪ ਆ? ਜਿਹੜੇ ਇੱਦਾਂ ਦੇ ਕੰਮ ਕਰਦੇ ਆ, ਫਿਰ ਕਹਿੰਦੇ ਸਾਡੇ 'ਤੇ ਪੁੱਠੀਆਂ ਪੈਂਦੀਆਂ, ਸਾਨੂੰ ਐਂ ਹੋ ਗਈ, ਹੈਂ, ਐਂ ਹੋ ਗਈ, ਰੱਬ ਨੇੜੇ ਨਹੀਂ ਹੈਗਾ, ਰੱਬ ਐਂ ਕਰਦਾ, ਰੱਬ ਉਹ, ਰੱਬ ਨੇ ਤਾਂ ਫਿਰ ਆਪੇ ਕਰਨਾ ਆ ਜਿਸ ਵੇਲੇ ਅਸੀਂ ਇੱਦਾਂ ਦੇ ਹਾਲਾਤ ਕਰਨੇ ਆ। ਦੇਖੋ, ਸਾਰੀਆਂ ਸਿਗਰਟਾਂ ਹੀ ਸਿਗਰਟਾਂ ਆ। ਦੇਖੋ, ਤੰਬਾਕੂ ਕੀ, ਬੀੜੀਆਂ ਕੀ, ਹੈ ਨਾ, ਇੱਦਾਂ ਦੇ ਹਾਲਾਤ, ਕਿੰਨੇ ਗੰਦੇ ਹਾਲਾਤ। ਉਹ ਡਰਿੰਕ ਕਰਨੀ, ਡਰਿੰਕ ਕਿਤੇ ਵੀ, ਇਹ ਜ਼ਰੂਰ ਦੱਸਿਓ, ਜਠੇਰਿਆਂ ਦੇ ਬਹਿ ਕੇ ਕੌਣ ਡਰਿੰਕ ਕਰਦਾ? ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਇੱਥੇ ਦੇਖੀ, ਉਹ ਵੀ ਇੱਥੇ ਆ ਕੇ ਪਹਿਲੀ ਵਾਰ ਦੇਖੀ ਇਹ ਚੀਜ਼। ਤੇ ਪੱਲੀਆਂ ਵਿਛਾਈਆਂ ਹੋਈਆਂ ਉੱਤੇ, ਦੇਖੋ ਬੱਲਬ ਲਾਇਆ ਹੋਇਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਨਾ। ਤੇ ਇਹ ਕਿੱਥੇ ਹਰਕਤਾਂ ਹੋ ਰਹੀਆਂ? ਸਿੰਗਿਆਂ ਦੇ ਵਿੱਚ, ਜੈਜੋ ਦੇ ਕੋਲ ਆ ਸਿੰਗੇ, ਬੀਟਨ ਸਿੰਗੇ, ਲਾਲੋਵਾਲ ਸਿੰਗੇ ਨਾ, ਹਾਂ, ਸਿੰਗੇ, ਬੀਟਨ ਸਿੰਗੇ, ਉੱਥੇ ਇਹ ਹਰਕਤਾਂ ਹੋ ਰਹੀਆਂ ਰੀਹਲ ਗੋਤੀਆਂ ਦੇ ਜਠੇਰਿਆਂ ਦੇ। ਜੇ ਤਾਂ ਤੁਸੀਂ ਇੰਨੀ ਕੁ ਵੀਡੀਓ ਨੂੰ ਵਾਇਰਲ ਕਰ ਦਿਓ ਕਿ ਹਾਂ ਬਈ, ਕਿ ਪਤਾ ਲੱਗੇ ਕਿ ਇੱਦਾਂ ਦੀ ਹਰਕਤ ਇਸ ਸਾਲ ਹੋ ਗਈ ਹੈ ਤੇ ਅਗਲੇ ਸਾਲ ਨਾ ਹੋਵੇ। ਤੇ ਜੋ ਆਹ ਦੇਖ ਰਹੇ ਆ, ਹਜੇ ਵੀ ਇਹਨਾਂ ਨੇ ਦੀਵਾਲੀ ਤੱਕ ਖੇਡਦੇ ਰਹਿਣਾ ਨਾ। ਹਾਂ, ਦੀਵਾਲੀ ਤੱਕ, ਕਿਉਂਕਿ ਅਜੇ ਦੀਵਾਲੀ 'ਚ 2 ਦਿਨ ਹੈਗੇ ਆ। ਅੱਜ ਹੈਗਾ ਸੰਡੇ ਤੇ ਵੀਡੀਓ ਅੱਜ ਹੀ ਆ ਜਾਊਗੀ। ਜ਼ਰੂਰ ਦੱਸਿਓ ਤੁਸੀਂ ਕਿ ਇਹ ਹਰਕਤਾਂ ਕਿਹਨਾਂ ਦੇ ਜਠੇਰਿਆਂ ਦੇ ਇੱਦਾਂ ਦੀਆਂ ਹੁੰਦੀਆਂ, ਜ਼ਰੂਰ ਦੱਸਿਓ। ਮਨ ਨੂੰ ਉਹ ਵੀ ਲੱਗਦਾ ਕਿ ਦੱਸੋ ਇੱਦਾਂ ਦੀ ਹਰਕਤਾਂ ਕੌਣ ਕਰਦਾ ਆ, ਚਾਹੇ ਜਠੇਰੇ ਹੋਣ, ਚਾਹੇ ਹੁਣ ਗੁਰਦੁਆਰਾ ਹੋਵੇ, ਚਾਹੇ ਮੰਦਰ ਹੋਵੇ, ਕੌਣ ਇੱਦਾਂ ਦੀ ਜਗ੍ਹਾ 'ਤੇ, ਮਤਲਬ ਕਿ ਧਾਰਮਿਕ ਸਥਾਨ ਜਾਂ ਕੁਛ ਵੀ ਆ, ਕਿ ਕੌਣ ਇੱਦਾਂ ਦੀ ਹਰਕਤਾਂ ਕਰਦਾ ਨਾ। ਤੇ ਲੋਕੀ ਤੇ ਜਠੇਰਿਆਂ ਨੂੰ ਪੂਜਣ ਆਉਂਦੇ ਤੇ ਇੱਦਾਂ ਦੇ ਕੰਮ ਕਰਨ ਆਉਂਦੇ, ਹੱਦ ਹੋ ਗਈ ਆ ਵੀ। ਜੀ ਆਹ ਜਿਹੜੀ ਹਰਕਤ ਤੁਹਾਨੂੰ ਦਿਖਾਈ ਆ, ਇਹ ਹੈਗਾ ਇੱਥੇ ਦੇਖੋ ਖੇਡਦੇ ਪਏ ਆਹ, ਕੋਲ ਹੀ ਦੇਖੋ ਜਠੇਰੇ ਆ ਇੱਥੇ ਨਾ। ਇੱਦਾਂ ਦੀ ਹਰਕਤਾਂ ਕਰਨੀਆਂ।
ਇਹ ਦੇਖੋ ਜੀ, ਕੋਲ ਹੀ ਇੱਥੇ ਜਠੇਰੇ ਆ। ਇੱਧਰ ਹੈ ਕਿ ਸਤੀ ਮਾਤਾ ਜੀ ਦਾ, ਇਹ ਦੇਖੋ ਸਥਾਨ ਬਣਿਆ ਤੇ ਇੱਧਰ ਜਠੇਰਿਆਂ ਦਾ ਬਣਿਆ ਤੇ ਇਹ ਕੋਲ ਹੀ ਹੈਗਾ ਤੇ ਕੋਲ ਹੀ ਇੱਥੇ ਖੇਡਦੇ ਪਏ ਆ। ਕਿੰਨੀ ਸ਼ਰਮ ਵਾਲੀ ਗੱਲ ਵਾ ਨਾ, ਤੇ ਜ਼ਰੂਰ ਦੱਸਿਓ।